ਸਤਿ ਸ਼੍ਰੀ ਅਕਾਲ ਜੀ। ਪੰਜਾਬ ਲਗਾਤਾਰ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਹੜ੍ਹਾਂ ਦਾ ਦਰਦ ਕੀ ਹੁੰਦਾ ਹੈ, ਹੜ੍ਹਾਂ ਦੇ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ, ਇਹ ਪੰਜਾਬੀਆਂ ਤੋਂ ਵੱਧ ਕੋਈ ਨਹੀਂ ਜਾਣਦਾ, ਕਿਉਂਕਿ ਆਪਣਾ ਪੂਰਾ ਮਾਝਾ ਕਿਸ ਤਰ੍ਹਾਂ ਪਾਣੀ ਦੇ ਵਿੱਚ ਜਲ ਥਲ ਹੋਇਆ ਪਿਆ, ਕਿਸ ਤਰ੍ਹਾਂ ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਪੂਰਾ ਪੰਜਾਬ ਡਟਿਆ ਹੋਇਆ। ਇਸ ਤੋਂ ਸਾਰੇ ਸਮਝਦੇ ਹੀ ਨੇ ਕਿ ਕਿੰਨਾ ਵੱਡਾ ਖਤਰਾ ਹੈ ਤੇ ਖਤਰਾ ਵੀ ਹਾਲੇ ਤਾਂ ਸ਼ੁਰੂ ਹੋਣਾ ਹੈ, ਜਦੋਂ ਇਹ ਪਾਣੀ ਥੱਲੇ ਉਤਰੇਗਾ ਉਦੋਂ ਮੁਸ਼ਕਲਾਂ ਆਉਣੀਆਂ ਨੇ। ਪਰ ਡਰਨ ਦੀ ਇੱਥੇ ਇਸ ਕਰਕੇ ਗੱਲ ਨਹੀਂ, ਕਿਉਂਕਿ ਇਹ ਪੰਜਾਬ ਹੈ ਜੋ ਤਾਂ ਲੋਕਾਂ ਲਈ ਖੜ੍ਹ ਜਾਂਦਾ, ਫਿਰ ਆਪਣਿਆਂ ਲਈ ਕਿਉਂ ਨਹੀਂ ਡਟੇਗਾ। ਉੱਥੇ ਹੀ ਪੰਜਾਬੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਵੀ ਅੱਗੇ ਆਈ ਹੈ ਇਸ ਵਿਪਤਾ ਦੀ ਘੜੀ ਦੇ ਵਿੱਚ, ਅਤੇ ਜਿੱਥੇ ਦਿਲਜੀਤ ਦੋਸਾਂਝ ਨੇ 10 ਪਿੰਡ ਗੋਦ ਲੈ ਲਏ ਨੇ ਅਤੇ ਪਾਣੀ ਉਤਰਨ ਤੋਂ ਬਾਅਦ ਵੀ ਉਹਨਾਂ ਪਿੰਡਾਂ ਦੇ ਮੁੜ ਵਸੇਬੇ ਅਤੇ ਜ਼ਮੀਨਾਂ ਦੇ ਮੁੜ ਤੋਂ ਉਸੇ ਤਰ੍ਹਾਂ ਹੀ ਫਸਲਾਂ ਬੀਜਣ ਤੱਕ ਦਾ ਪੂਰਾ ਖਰਚਾ ਉਠਾਉਣ ਦਾ ਵਾਅਦਾ ਕੀਤਾ ਹੈ। ਪਰ ਜਿਹੜੀ ਗੱਲ ਦੇ ਲਈ ਅੱਜ ਦੀ ਵੀਡੀਓ ਤੁਹਾਡੇ ਨਾਲ ਲੈ ਕੇ ਹਾਜ਼ਰ ਹੋਏ ਹਾਂ ਕਿ ਤੁਸੀਂ ਜਾਣਦੇ ਹੋ ਕਿ ਪਾਣੀ ਦੇ ਕਰਕੇ ਕਿੰਨੀਆਂ ਮੁਸ਼ਕਲਾਂ ਆ ਰਹੀਆਂ ਨੇ, ਪਰ ਕਹਿੰਦੇ ਨੇ ਕਈਆਂ ਨੂੰ ਨਾ ਚੜ੍ਹੀ ਦੀ ਕੋਈ ਹੁੰਦੀ ਹੈ ਨਾ ਲੱਥੀ ਦੀ ਕੋਈ ਹੁੰਦੀ ਹੈ, ਜਿਵੇਂ ਸਿਆਣੇ ਕਹਿੰਦੇ ਹੀ ਨੇ। ਅਤੇ ਇਸੇ ਤਰ੍ਹਾਂ ਦੀ ਹੀ ਇੱਕ ਵੀਡੀਓ ਇਸ ਸਮੇਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜੋ ਕਿ ਲਾਗਲੀ ਆਪਣੀ ਸਟੇਟ ਹਰਿਆਣਾ ਦੀ ਲੱਗ ਰਹੀ ਹੈ। ਅਤੇ ਇਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਕਿਸੇ ਹੜ੍ਹਾਂ ਦੇ ਮਾਹੌਲ ਦੀ ਹੀ ਇਹ ਵੀਡੀਓ ਹੈ। ਹੜ੍ਹ ਆਏ ਹੋਏ ਨੇ, ਹਾਲਾਂਕਿ ਕਦੋਂ ਦੀ ਕਿਸ ਸਾਲ ਦੀ ਹੈ ਇਹ ਤਾਂ ਨਹੀਂ ਪਤਾ ਲੱਗਿਆ, ਪਰ ਜੋ ਇਹ ਵੀਡੀਓ ਦੱਸਣਾ ਚਾਹੁੰਦੀ ਹੈ ਕਿ ਜਿਹੜੇ ਬੰਦੇ ਨੇ ਜਿਸ ਤਰ੍ਹਾਂ ਜਿਹੜੀ ਚੀਜ਼ ਨੂੰ ਦੇਖਣਾ ਉਹਦਾ ਨਜ਼ਰੀਆ ਕਦੇ ਨਹੀਂ ਬਦਲਦਾ, ਕਿਉਂਕਿ ਇਸ ਦੇ ਵਿੱਚ ਇੱਕ ਸ਼ਰਾਬੀ ਕਿਸ ਤਰ੍ਹਾਂ ਇਸ ਹੜ੍ਹ ਦੇ ਪਾਣੀ ਦੇ ਵਿੱਚ ਵੀ ਇੱਕ ਬੋਟ ਲੈ ਕੇ ਠੇਕੇ 'ਤੇ ਸ਼ਰਾਬ ਲੈਣ ਜਾਂਦਾ। ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਕਿੱਥੇ ਹੜ੍ਹਾਂ ਦੇ ਦੌਰਾਨ ਕਿੰਨੀਆਂ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਨੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ। ਉੱਥੇ ਹੀ ਇਹ ਸ਼ਖਸ ਕਿਸ ਤਰ੍ਹਾਂ ਸ਼ਰਾਬ ਦੀ ਆਪਣੀ ਤਲਬ ਪੂਰੀ ਕਰਨ ਦੇ ਲਈ ਠੇਕੇ 'ਤੇ ਹੀ ਪਹੁੰਚ ਜਾਂਦਾ। ਸੋ ਤੁਸੀਂ ਵੀਡੀਓ ਦੇਖ ਹੀ ਰਹੇ ਹੋ ਅਤੇ ਅਜਿਹੇ ਲੋਕਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਬੇਸ਼ੱਕ ਇਹ ਵੀਡੀਓ ਆਪਣੇ ਕਿਸੇ ਗੁਆਂਢੀ ਸੂਬੇ ਦੀ ਹੈ, ਪਰ ਉੱਥੇ ਆਪਣੀ ਸਟੇਟ ਦੇ ਵਿੱਚ ਵੀ ਅਜਿਹੇ ਨਮੂਨਿਆਂ ਦੀ ਕੋਈ ਕਮੀ ਨਹੀਂ, ਕਿਉਂਕਿ ਆਪਾਂ ਅਨਲਿਮਟਿਡ ਗਿਆਨ 'ਤੇ ਵੀ ਜਿਸ ਤਰ੍ਹਾਂ ਤੁਹਾਨੂੰ ਦਿਖਾਇਆ ਕਿ ਕਿਸ ਤਰ੍ਹਾਂ ਲੋਕ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ ਪਾ ਰਹੇ ਨੇ ਇਸ ਹੜ੍ਹ ਦੀ ਵੱਡੀ ਮੁਸ਼ਕਲ ਦੇ ਵਿੱਚ ਵੀ, ਜਦੋਂ ਕਿ ਪ੍ਰਸ਼ਾਸਨ ਲਗਾਤਾਰ ਚੇਤਾਵਨੀ ਦੇ ਰਿਹਾ ਹੈ ਕਿ ਆਪਣੀ ਜਾਨ ਮਾਲ ਦੀ ਰਾਖੀ ਦੇ ਲਈ ਜੇਕਰ ਜ਼ਰੂਰੀ ਹੋਵੇ ਤਾਂ ਹੀ ਘਰ ਤੋਂ ਬਾਹਰ ਨਿਕਲੋ, ਅਤੇ ਹੋਰ ਵੀ ਐਮਰਜੈਂਸੀ ਨੰਬਰ ਤੱਕ ਅਲਾਟ ਕਰ ਦਿੱਤੇ ਗਏ ਨੇ ਪ੍ਰਸ਼ਾਸਨ ਵੱਲੋਂ। ਪਰ ਅਜਿਹੇ ਲੋਕਾਂ 'ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਆਪਣੀ ਜਾਨ ਤਾਂ ਖਤਰੇ ਦੇ ਵਿੱਚ ਪਾਉਂਦੇ ਨੇ, ਦੂਜਿਆਂ ਦੀ ਜਾਨ ਨੂੰ ਵੀ ਵੱਡੇ ਖਤਰੇ ਦੇ ਵਿੱਚ ਪਾ ਦਿੰਦੇ ਨੇ? ਜ਼ਰੂਰ ਕਮੈਂਟ ਕਰਨਾ। ਅਤੇ ਇਹ ਸ਼ਖਸ ਜੋ ਸ਼ਰਾਬ ਦੇ ਠੇਕੇ 'ਤੇ ਗਿਆ, ਇਹਨੂੰ ਦੇਖ ਕੇ ਤੁਹਾਡੇ ਮਨ ਦੇ ਵਿੱਚ ਕੀ ਆਉਂਦਾ ਉਹ ਵੀ ਜ਼ਰੂਰ ਦੱਸਿਓ ਕਿ ਤੁਹਾਡੇ ਮਨ ਦੇ ਵਿੱਚ ਪਹਿਲਾ ਖਿਆਲ ਕੀ ਆਇਆ ਇਸ ਬੰਦੇ ਨੂੰ ਦੇਖ ਕੇ, ਜਿਹੜਾ ਇੰਨੇ ਮੁਸ਼ਕਲ ਦੇ ਵਿੱਚ, ਇੰਨੇ ਆਏ ਹੜ੍ਹ ਅਤੇ ਪਾਣੀ ਦੇ ਵਿੱਚ ਠੇਕੇ 'ਤੇ ਸ਼ਰਾਬ ਲੈਣ ਦੇ ਲਈ ਪਹੁੰਚ ਜਾਂਦਾ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab TV ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਬੇਟਾ, ਲਾਈਫ ਜੈਕਟ ਪਾਈ ਜਾਓ।
ਜਿਹਨੂੰ ਡਰ ਲੱਗਾ, ਅੰਦਰ ਬੈਠ ਜਾਓ ਥੋੜਾ ਜਿਹਾ ਬੇਟਾ, ਕੋਈ ਗੱਲ ਨਹੀਂ।